ਮੇਰਾ ਨਾਮ ਮਹੇਸ਼ ਪ੍ਰੇਮੀ ਹੈ ਜੀ।
ਔਰ ਜਿਹੜਾ ਇਹ ਅੱਜ ਇੱਕ ਥੈਲਾਸੀਮੀਆ ਦੇ ਬੱਚਿਆਂ ਵਾਸਤੇ ਇੱਕ ਕੈਂਪ ਲਗਾਇਆ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਾਡੇ ਥੈਲਾਸੀਮਿਕ ਚਿਲਡਰਨ ਵੈਲਫੇਅਰ ਸੋਸਾਇਟੀ ਹੈ। ਅਸੀਂ ਸਾਲ ਵਿੱਚ ਦੋ ਕੈਂਪ ਲਗਾਉਂਦੇ ਹਾਂ। ਪਿਛਲੇ ਅਸੀਂ 10-12 ਸਾਲਾਂ ਤੋਂ ਲਗਾਤਾਰ ਕੈਂਪ ਲਗਾਉਂਦੇ ਆ ਰਹੇ ਹਾਂ। ਤੇ ਜਿਹੜੀ ਥੈਲਾਸੀਮਿਕ ਡਿਜ਼ੀਜ਼ ਹੈ, ਇਹ ਇੱਕ ਬੜੀ ਖਤਰਨਾਕ ਡਿਜ਼ੀਜ਼ ਹੈ। ਇਹਦੇ 'ਚ ਪੇਸ਼ੈਂਟਸ ਨੂੰ ਮਤਲਬ ਸਾਨੂੰ 10-15 ਦਿਨ ਬਾਅਦ ਬਲੱਡ ਦੇਣਾ ਪੈਂਦਾ ਹੈ, ਤਾਂ ਇਹਦੇ ਕਰਕੇ ਸਾਨੂੰ ਰੈਗੂਲਰ ਬਲੱਡ ਦੀ ਜ਼ਰੂਰਤ ਰਹਿੰਦੀ ਹੈ, ਤਾਂ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ।
ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਹੜੇ ਆਪਾਂ ਇਹਦੇ 'ਚ ਕੀ ਹੁੰਦਾ ਹੈ, ਜਿਹੜਾ ਦੋ ਮਾਈਨਰ ਥੈਲਾਸੀਮਿਕ ਨਾਲ ਮਿਲ ਕੇ ਇੱਕ ਮੇਜਰ ਥੈਲਾਸੀਮਿਕ ਪੇਸ਼ੈਂਟ ਬਣਦਾ ਹੈ। ਤਾਂ ਨੌਜਵਾਨ ਪੀੜ੍ਹੀ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਵੇਂ ਆਪਾਂ ਯੰਗ ਏਜ 'ਚ ਸਿਲੈਕਸ਼ਨ ਕਰਦੇ ਹਾਂ ਆਪਣੇ ਪਾਰਟਨਰ ਦੀ, ਤਾਂ ਉਹਦੇ 'ਚ ਆਪਾਂ ਕੁੰਡਲੀਆਂ ਮਿਲਾਉਂਦੇ ਹਾਂ। ਕੁੰਡਲੀਆਂ ਮਿਲਾਉਣ ਦੀ ਬਜਾਏ ਆਪਾਂ ਇਹ ਟੈਸਟ ਕਰਾਇਆ ਜਾਏ। ਆਪਾਂ ਨੂੰ ਟੈਸਟ ਕੋਈ ਮਾਈਨਰ ਥੈਲਾਸੀਮਿਕ ਅਗਰ ਦੋਨੋਂ ਹੈਗੇ ਤਾਂ ਆਪਾਂ ਨੂੰ ਮੈਰਿਜ ਅਵੋਇਡ ਕਰਨੀ ਚਾਹੀਦੀ ਹੈ।